ਬ੍ਰਿਟਿਸ਼ ਕੋਲੰਬੀਆ ਨੇ ਇੰਟਰਨੈਸ਼ਨਲ ਸਟੂਡੈਂਟਸ ਯਾਨੀ ਕਿ ਵਿਦੇਸ਼ੀ ਵਿਦਿਆਰਥੀਆਂ ਦੇ ਦਾਖਲੇ ਤੇ ਰੋਕ ਲਗਾ ਦਿੱਤੀ ਹੈ। ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਹਫ਼ਤੇ ਦੇ ਅੰਦਰ ਹੀ ਦੂਸਰਾ ਸਖਤ ਵੱਡਾ ਫੈਸਲਾ ਤੇ ਨਵੇਂ ਕਾਲਜਸ ਵਿਦੇਸ਼ੀ ਸਟੂਡੈਂਟਸ ਦੇ ਦਾਖਲੇ ਤੇ ਦੋ ਸਾਲ ਤੱਕ ਦੀ ਰੋਕ ਲਗਾਈ ਗਈ ਹੈ। ਦੱਸ ਕਿ ਬੀਸੀ ਯਾਨੀ ਕਿ ਬ੍ਰਿਟਿਸ਼ ਕੋਲੰਬੀਆ ਦੀ ਪੋਸਟ ਸੈਕੰਡਰੀ ਸਿੱਖਿਆ ਮੰਤਰੀ ਨੇ ਇਸ ਬਾਬਤ ਐਲਾਨ ਕੀਤਾ ਹੈ। ਕੈਨੇਡਾ ਦੇ ਸਾਰੇ ਹੀ ਨਵੇਂ ਵਿਦਿਅਕ ਅਦਾਰਿਆਂ ਤੇ ਆ ਜੋ ਰੂਲ ਹੈ, ਨਵੇਂ ਨਿਯਮ ਨੇ ਆ ਲਾਗੂ ਹੋਣਗੇ। ਇਸ ਦੇ ਨਾਲ ਹੀ ਨਵੇਂ ਅਦਾਰਿਆਂ ਤੇ ਜੋ ਆ ਫਰਵਰੀ ਤੱਕ ਦੋ ਹਜ਼ਾਰ ਛੱਬੀ ਤੱਕ ਰੋਕ ਲਗਾ ਦਿੱਤੀ ਗਈ ਹੈ। ਬੀਸੀ ਸਰਕਾਰ ਯਾਨੀ ਕਿ ਬ੍ਰਿਟਿਸ਼ ਕੋਲੰਬੀਆ ਸਰਕਾਰ ਪ੍ਰਾਈਵੇਟ ਸੰਸਥਾਵਾਂ ਵਿੱਚ ਘੱਟੋ-ਘੱਟ ਭਾਸ਼ਾ ਦੀਆਂ ਲੋੜਾਂ ਵੀ ਤੈਅ ਕਰ ਰਹੀ ਹੈ। ਇਸ ਦੇ ਨਾਲ ਹੀ ਬ੍ਰਿਟਿਸ਼ ਕੋਲੰਬੀਆ ਦੇ ਪਬਲਿਕ ਅਤੇ ਪ੍ਰਾਈਵੇਟ ਸੰਸਥਾਵਾਂ ਵਿੱਚ ਕੁੱਲ ਪੰਜ ਲੱਖ ਪੰਤਾਲੀ ਹਜ਼ਾਰ ਸਟੂਡੈਂਟਸ ਨੇ, ਜਿਨ੍ਹਾਂ ਦੇ ਵਿੱਚੋਂ ਡੇਢ ਸੌ ਤੋਂ ਵੱਧ ਦੇਸ਼ਾਂ ਤੇ ਇੱਕ ਲੱਖ ਪਚੱਤਰ ਹਜ਼ਾਰ ਤੋਂ ਵੱਧ ਅੰਤਰਰਾਸ਼ਟਰੀ ਵਿਦਿਆਰਥੀ ਹਨ। ਦੱਸ ਦਈਏ ਕਿ ਇਹ ਫੈਸਲਾ ਅਜਿਹੇ ਸਮੇਂ ਵਿੱਚ ਲਿਆ ਗਿਆ ਹੈ ਜਦੋਂ ਕੈਨੇਡਾ ਸਰਕਾਰ ਨੇ ਵਿਦੇਸ਼ੀ ਸਟੂਡੈਂਟਸ ਤੇ ਕੈਪਿੰਗ ਵੀ ਲਗਾਈ ਹੈ ਤੇ ਇੱਕ ਹਫ਼ਤੇ ਪਹਿਲੇ ਹੀ ਜੋ ਇਮੀਗ੍ਰੇਸ਼ਨ ਮਿਨਿਸਟਰ ਨੇ ਕੈਨੇਡਾ ਦੇ, ਉਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਸੀਗਾ ਇੰਟਰਨੈਸ਼ਨਲ ਸਟੂਡੈਂਟਸ ਦੀ ਕੈਪਿੰਗ ਕੀਤੀ ਗਈ ਹੈ, ਜਿਸ ਦੇ ਵਿਚਾਲੇ ਪੈਂਤੀ ਪਰਸੈਂਟ ਵੀਜ਼ਿਆਂ 'ਚ ਇੰਟਰਨੈਸ਼ਨਲ ਸਟੂਡੈਂਟਸ ਦੇ ਵੀਜ਼ਿਆਂ ਦੇਣ 'ਚ ਕਟੌਤੀ ਕੀਤੀ ਗਈ ਹੈ। ਇਸ ਦੇ ਵਿਚਾਲੇ ਹੁਣ ਕਹਿ ਸਕਦੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਇੱਕ ਹੋਰ ਝਟਕਾ, ਕੈਨੇਡਾ ਦਾ ਅੰਤਰਰਾਸ਼ਟਰੀ ਸਟੂਡੈਂਟਸ ਨੂੰ ਇੱਕ ਹੋਰ ਝਟਕਾ ਦਿੱਤਾ ਗਿਆ, ਜਿਸ ਦੇ ਚਲਦੇ ਬ੍ਰਿਟਿਸ਼ ਕੋਲੰਬੀਆ ਨੇ ਵਿਦੇਸ਼ੀ ਵਿਦਿਆਰਥੀਆਂ ਤੇ ਦਾਖਲੇ ਤੇ ਰੋਕ ਲਗਾ ਦਿੱਤੀ ਹੈ। ਦੱਸ ਕਿ ਨਵੇਂ ਕਾਲਜਸ 'ਚ ਵਿਦੇਸ਼ੀ ਸਟੂਡੈਂਟਸ ਦੇ ਦਾਖਲੇ ਤੇ ਦੋ ਸਾਲ ਤੱਕ ਦੀ ਰੋਕ ਲਗਾ ਦਿੱਤੀ ਗਈ ਹੈ ਤੇ ਸਭ ਤੋਂ ਵੱਡਾ ਇਫੈਕਟ ਅਸੀਂ ਕਹਿ ਸਕਦੇ ਹਾਂ ਕਿ ਇੰਟਰਨੈਸ਼ਨਲ ਸਟੂਡੈਂਟਸ ਤੇ ਪਏਗਾ। ਹਾਲਾਂਕਿ ਭਾਰਤ ਤੇ ਵੀ ਇਸ ਦਾ ਖਾਸਾ ਇਫੈਕਟ ਪਏਗਾ, ਕਿਉਂਕਿ ਜਿੰਨੇ ਵੀ ਨੌਜਵਾਨ ਨੇ ਭਾਰਤ ਦੇ, ਜੇ ਅਸੀਂ ਖਾਸ ਕਰ ਗੱਲ ਕਰੀਏ ਪੰਜਾਬ ਦੇ ਨੌਜਵਾਨਾਂ ਦੀ, ਉਹ ਕੈਨੇਡਾ ਜਾਣ ਦੇ ਇੱਛੁਕ ਹੁੰਦੇ ਨੇ, ਉੱਥੇ ਪੜ੍ਹਾਈ ਕਰਨ ਦੇ ਇੱਛੁਕ ਹੁੰਦੇ ਨੇ, ਉੱਥੇ ਸੈਟਲ ਡਾਊਨ ਹੋਣ ਦੇ ਇੱਛੁਕ ਹੁੰਦੇ ਨੇ। ਮੇਰੇ ਨਾਲ ਮੇਰੇ ਸਹਿਯੋਗੀ ਪੰਕਜ ਕਪਾਹੀ ਫੋਨ ਲਾਈਨ ਤੇ ਮੌਜੂਦ ਨੇ। ਪੰਕਜ, ਇੱਕ ਹਫ਼ਤੇ ਦੇ ਅੰਦਰ ਹੀ ਦੂਸਰਾ ਵੱਡਾ ਝਟਕਾ, ਪਹਿਲੇ ਇੰਟਰਨੈਸ਼ਨਲ ਸਟੂਡੈਂਟਸ ਦੀ ਕੈਪਿੰਗ ਤੇ ਹੁਣ ਬ੍ਰਿਟਿਸ਼ ਕੋਲੰਬੀਆ ਸਰਕਾਰ ਦੇ ਵੱਲੋਂ ਆ ਫੈਸਲਾ, ਕਿਵੇਂ ਵੇਖਿਆ ਜਾਏ ਇਸ ਫੈਸਲੇ ਨੂੰ?
ਦੇਖੋ, ਕਾਫੀ ਅਹਿਮ ਹੈ ਉਹਨਾਂ ਵਿਦਿਆਰਥੀਆਂ ਦੇ ਲਈ ਇਹ ਫੈਸਲਾ ਜਿਹੜੇ ਕੈਨੇਡਾ ਦੇ ਵਿੱਚ ਪੜ੍ਹਨ ਦੇ ਲਈ ਜਾਂਦੇ ਨੇ, ਔਰ ਖਾਸ ਤੌਰ ਤੇ ਜਿਹੜੇ ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪੜ੍ਹਨ ਦੇ ਚਾਹਵਾਨ ਨੇ, ਉਹਨਾਂ ਨੂੰ ਹੁਣ ਦੋ ਸਾਲ ਤੱਕ ਦਾਖਲਾ ਜਿਹੜਾ ਵਾ ਉਹ ਨਹੀਂ ਮਿਲ ਸਕੇਗਾ। ਔਰ ਇਸ ਦੀ ਵਜ੍ਹਾ ਜਿਹੜੀ ਦੱਸੀ ਗਈ ਹੈ ਉੱਥੋਂ ਦੇ ਮੰਤਰੀ ਦੇ ਵੱਲੋਂ ਕਿ ਕੁਝ ਸ਼ਿਕਾਇਤਾਂ ਸਾਹਮਣੇ ਆ ਰਹੀਆਂ ਸੀਗੀਆਂ ਕਿ ਪੜ੍ਹਾਈ ਨੂੰ ਲੈ ਕੇ ਜਿਹੜਾ ਇਨਫਰਾਸਟ੍ਰਕਚਰ ਹੈ ਜਾਂ ਜਿਹੜੇ ਪੜ੍ਹਾਈ ਦਾ ਲੈਵਲ ਹੈ ਉਹ ਕਾਫੀ ਜ਼ਿਆਦਾ ਡਾਊਨ ਕਰ ਦਿੱਤਾ ਗਿਆ ਕੁਝ ਪ੍ਰਾਈਵੇਟ ਇੰਸਟੀਚਿਊਟ ਦੇ ਵੱਲੋਂ, ਔਰ ਇਸੇ ਵਜ੍ਹਾ ਕਰਕੇ ਜਿਹੜਾ ਵਾ ਇਹ ਫੈਸਲਾ ਲੈਣਾ ਪਿਆ ਵਾ। ਲੇਕਿਨ ਅਗਰ ਪਿਛਲੇ ਤਿੰਨ ਚਾਰ ਮਹੀਨਿਆਂ ਦੀ ਕਾਰਗੁਜ਼ਾਰੀ ਕੈਨੇਡਾ ਗਵਰਨਮੈਂਟ ਦੀ ਦੇਖੀ ਜਾਵੇ ਤਾਂ ਕੈਨੇਡਾ ਗਵਰਨਮੈਂਟ ਜਿਹੜੀ ਹੈ ਖਾਸ ਤੌਰ ਤੇ ਉੱਤੇ ਯੂਕਰੇਨ ਦੀ ਲੜਾਈ ਤੋਂ ਬਾਅਦ ਬਹੁਤ ਸਾਰੇ ਜਿਹੜੇ ਰਿਫਿਊਜੀ ਨੇ ਉਹ ਕੈਨੇਡਾ ਦੇ ਵਿੱਚ ਆਏ ਨੇ।
ਹੂੰ
ਇਸ ਤੋਂ ਇਲਾਵਾ ਅਫਗਾਨਿਸਤਾਨ ਤੋਂ ਰਿਫਿਊਜੀ ਜਿਹੜੇ ਨੇ ਉਹ ਕੈਨੇਡਾ ਦੇ ਵਿੱਚ ਆਏ ਨੇ, ਔਰ ਇਸ ਵਜ੍ਹਾ ਕਰਕੇ ਉੱਥੇ ਘਰਾਂ ਦੀ ਸ਼ੋਰਟੇਜ ਹੋ ਗਈ ਹੈ ਔਰ ਉੱਥੇ ਰੋਜ਼ਗਾਰ ਦੀ ਇੱਕ ਵੱਡੀ ਕਮੀ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ। ਬਹੁਤ ਸਾਰੇ ਲੋਕਾਂ ਨੂੰ ਰੋਜ਼ਗਾਰ ਜਿਹੜਾ ਉੱਥੇ ਮਿਲ ਹੀ ਨਹੀਂ ਪਾ ਰਿਹਾ। ਤਾਂ ਦੋ ਹਜ਼ਾਰ ਪੱਚੀ ਦੇ ਵਿੱਚ ਕੈਨੇਡਾ ਦੇ ਵਿੱਚ ਚੋਣਾਂ ਹੋਣੀਆਂ ਨੇ, ਔਰ ਚੋਣਾਂ ਦੇ ਵਿੱਚ ਇਸ ਵੇਲੇ ਜਿਹੜੀ ਉੱਥੇ ਲਿਬਰਲ ਪਾਰਟੀ ਹੈ ਜਿਸ ਦੇ ਪ੍ਰਧਾਨ ਮੰਤਰੀ ਨੇ Justin Trudeau, ਉਹਨਾਂ ਦਾ ਦੇਖਿਆ ਜਾਵੇ ਤਾਂ ਕਾਫੀ ਜ਼ਿਆਦਾ ਇਮੇਜ ਡਾਊਨ ਹੋਈ ਹੈ, ਔਰ ਇਸੇ ਵਜ੍ਹਾ ਕਰਕੇ ਹੁਣ ਸੁਧਾਰ ਵਾਲੇ ਪਾਸੇ ਕੈਨੇਡਾ ਗਵਰਨਮੈਂਟ ਚੱਲੀ ਹੈ, ਜਿਸ ਦੇ ਨਾਲ ਜਿਹੜੇ ਉੱਥੋਂ ਦੇ ਸਿਟੀਜ਼ਨ ਨੇ ਉਹਨਾਂ ਨੂੰ ਰੋਜ਼ਗਾਰ ਮਿਲ ਸਕੇ, ਉਹਨਾਂ ਦੇ ਉੱਤੇ ਜਿਹੜੇ ਟੈਕਸ ਨੇ ਉਹ ਘਟਾਏ ਜਾ ਸਕਣ।
ਹੂੰ ਹੂੰ
ਇਸ ਕਰਕੇ ਇਹ ਫੈਸਲੇ ਲਿੱਤੇ ਜਾ ਰਹੇ ਨੇ ਕਿ ਜਿਹੜੇ
ਪੰਕਜ, ਕਿਤੇ ਨਾ ਕਿਤੇ ਅਸੀਂ ਕਹਿ ਸਕਨੇ ਹਾਂ ਕਿ ਇਕਨੋਮਿਕ ਕ੍ਰਾਈਸਿਸ, ਇਕਨੋਮਿਕ ਸੰਕਟ ਜੋ ਹੈ, ਆਰਥਿਕ ਸੰਕਟ, ਉਹ ਵੀ ਇੱਕ ਮੁੱਖ ਵਜ੍ਹਾ ਹੈ ਆ ਤਮਾਮ ਬੈਕ ਟੂ ਬੈਕ ਫੈਸਲੇ ਲੈਣ ਦੀ।
ਨਿਸ਼ਚਿਤ ਤੌਰ ਤੇ ਨਿਸ਼ਚਿਤ ਨਿਸ਼ਚਿਤ ਤੌਰ ਤੇ ਸਰਬ, ਕਿਉਂਕਿ ਆਰਥਿਕ ਤੰਗੀ ਤੋਂ ਜਿਹੜਾ ਹੈ ਉਹ canada ਇਸ ਵੇਲੇ ਨਿਕਲ ਰਿਹਾ ਹੈ।
ਹੂੰ
ਦੂਸਰਾ ਇਹ ਵੀ ਹੈ ਕਿ ਪਹਿਲਾਂ ਓਵਰਫਲੋ ਦੇ ਵਿੱਚ ਹਰੇਕ ਮੁਲਕ ਤੋਂ ਜਿਹੜੇ ਲੋਕ ਨੇ, ਰਿਫਿਊਜੀ ਨੇ ਜਾਂ ਸਟੂਡੈਂਟ ਨੇ, ਉਹ ਉੱਥੇ ਪਹੁੰਚ ਗਏ, ਉੱਥੇ ਦਾਖਲੇ ਜਿਹੜੇ ਨੇ ਉਹ ਲਿੱਤੇ ਜਾ ਰਹੇ ਨੇ ਔਰ ਇਸ ਵਜ੍ਹਾ ਕਰਕੇ ਜਿਹੜੀ ਘਰਾਂ ਦੀ ਸ਼ੋਰਟੇਜ ਹੈ, ਕਿਉਂਕਿ ਜੋ ਜੋ ਵਿਦਿਆਰਥੀ ਉੱਥੇ ਗਿਆ ਜਾਂ ਰਿਫਿਊਜੀ ਉੱਥੇ ਗਿਆ, ਉਹਨੂੰ ਘਰ ਵੀ ਚਾਹੀਦਾ, ਉਹਨੂੰ ਰੋਜ਼ਗਾਰ ਵੀ ਚਾਹੀਦਾ, ਲਿਵਿੰਗ ਸਟੈਂਡਰਡ 'ਚ ਰਹਿਣਾ ਵੀ ਹੈ, ਤਾਂ ਉੱਥੇ ਜਿਹੜੇ ਉੱਥੋਂ ਦੇ ਜਿਹੜੇ ਸਿਟੀਜ਼ਨ ਨੇ ਉਹਨਾਂ ਨੂੰ ਇਸ ਵਜ੍ਹਾ ਕਰਕੇ ਕਾਫੀ ਜ਼ਿਆਦਾ ਦਿੱਕਤ ਆਉਂਦੀ ਹੈ, ਕਿਉਂਕਿ ਜਿਹੜੇ ਰਿਫਿਊਜੀ ਨੇ ਜਾਂ ਸਟੂਡੈਂਟ ਨੇ ਉੱਥੇ ਅੱਧੇ ਰੇਟ ਦੇ ਵਿੱਚ ਕੰਮ ਕਰ ਲੈਂਦੇ ਨੇ, ਤਾਂ ਇਸ ਵਜ੍ਹਾ ਕਰਕੇ ਜਿਹੜਾ ਵੈ ਉੱਥੇ ਉੱਥੋਂ ਦੇ ਸਿਟੀਜ਼ਨ ਨੂੰ ਕੰਮ ਨਹੀਂ ਮਿਲ ਪਾਉਂਦਾ ਔਰ ਇਸ ਵਜ੍ਹਾ ਕਰਕੇ ਹੁਣ Justin Trudeau ਦੀ ਜਿਹੜੀ ਸਰਕਾਰ ਹੈ ਉਹ ਫੈਸਲਾ ਲੈ ਰਹੀ ਹੈ।
ਹੂੰ ਜੀ
ਇਹ ਫੈਸਲਾ ਬ੍ਰਿਟਿਸ਼ ਕੋਲੰਬੀਆ ਜਿਹੜਾ ਉੱਥੋਂ ਦਾ ਸੂਬਾ ਹੈ ਉਹਨੇ ਲਿਆ ਹੋਇਆ ਔਰ ਇਨਫੋਰਮੇਸ਼ਨ canada ਦੇ ਵਿੱਚ ਜਿਹੜੇ ਸਾਡੇ ਜਾਣਕਾਰ ਨੇ ਉਹ ਇਹ ਦੇ ਰਹੇ ਨੇ ਕਿ ਹੋਰ ਸੂਬੇ ਵੀ ਇਸ ਤਰੀਕੇ ਦਾ ਫੈਸਲਾ ਜਿਹੜਾ ਵਾ ਆਉਣ ਵਾਲੇ ਦਿਨਾਂ ਦੇ ਵਿੱਚ ਲੈ ਸਕਦੇ ਨੇ ਬ੍ਰਿਟਿਸ਼ ਕੋਲੰਬੀਆ ਤੋਂ ਬਾਅਦ, ਕਿਉਂਕਿ ਪਹਿਲਾਂ ਪੈਂਤੀ ਫੀਸਦ ਕਟੌਤੀ ਜਿਹੜੀ ਹੈ ਇੰਟਰਨੈਸ਼ਨਲ ਸਟੂਡੈਂਟਸ ਦੇ ਉੱਤੇ ਕੀਤੀ ਗਈ ਸੀ। ਹੁਣ ਦੂਸਰੇ ਸੂਬੇ ਵੀ ਇਹ ਵਿਚਾਰ ਕਰ ਰਹੇ ਨੇ ਕਿ ਜਿਹੜੇ ਉੱਥੇ ਪ੍ਰਾਈਵੇਟ ਇੰਸਟੀਚਿਊਟ ਖੁੱਲੇ ਨੇ ਉਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਔਰ ਵਿਦਿਆਰਥੀਆਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜੇ ਦੂਸਰੇ ਸੂਬੇ ਨੇ, ਖਾਸ ਤੌਰ ਤੇ ਵੈਂਕੂਵਰ ਦੀ ਗੱਲ ਕੀਤੀ ਜਾਵੇ ਜਾਂ ਸਿਰੀ ਦੀ ਗੱਲ ਕੀਤੀ ਜਾਵੇ, ਉਹ ਉਹ ਵੀ ਇਹ ਵਿਚਾਰ ਕਰ ਰਹੇ ਨੇ ਕਿ ਦੋ ਸਾਲ ਜਾਂ ਇੱਕ ਸਾਲ ਦੇ ਲਈ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਨੇ ਉਹਨਾਂ ਦੇ ਉੱਤੇ ਰੋਕ ਲਗਾਈ ਜਾਵੇ, ਉਹਨਾਂ ਦੇ ਦਾਖਲੇ ਦੇ ਉੱਤੇ ਰੋਕ ਲਗਾਈ ਜਾਵੇ ਜਿਹੜੇ ਉੱਥੋਂ ਦੇ ਲੋਕਲ।
ਪੰਕਜ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਜਿੰਨੇ ਵੀ ਪ੍ਰਾਈਵੇਟ ਇੰਸਟੀਚਿਊਟਸ ਨੇ ਉਹਨਾਂ ਦੀ ਗਵਰਨਮੈਂਟ ਦਾ ਕਹਿਣਾ ਹੈ ਕਿ ਜੋ ਪੜ੍ਹਾਈ ਦਾ ਸਟੈਂਡਰਡ ਹੈ ਕਿਤੇ ਨਾ ਕਿਤੇ ਲੋ ਕਰ ਦਿੱਤਾ ਹੈ, ਤੇ ਅਸੀਂ ਕਹਿ ਸਕਦੇ ਹਾਂ ਕਿ ਜੋ ਪ੍ਰਾਈਵੇਟ ਜੋ ਸਟੂਡੈਂਟਸ ਜੋ ਪ੍ਰਾਈਵੇਟ ਇੰਸਟੀਚਿਊਟ ਤੋਂ ਪੜ੍ਹੇ ਨੇ ਉਹਨਾਂ ਨੂੰ ਵਰਕ ਪਰਮਿਟ ਵੀ ਅੱਗੇ ਨਹੀਂ ਦਿੱਤਾ ਜਾਏਗਾ?
ਦੇਖੋ, ਇਹ ਲਗਾਤਾਰ ਫੈਸਲੇ ਜਿਹੜੇ ਨੇ ਉੱਥੋਂ ਦੇ ਜਿਹੜੇ ਮਿਨਿਸਟਰ ਨੇ ਮਾਰਕ ਮਿਲਰ, ਉਹ ਲਗਾਤਾਰ Justin Trudeau ਹੋਰਾਂ ਦੇ ਨਾਲ ਬੈਠ ਕੇ ਲੈ ਰਹੇ ਨੇ।
ਹੂੰ
ਪਿਛਲੇ ਦਿਨਾਂ 'ਚ ਅਸੀਂ ਦੇਖਿਆ ਸੀਗਾ ਕਿ ਵਰਕ ਪਰਮਿਟ ਨੂੰ ਲੈ ਕੇ ਵੀ ਕੁਝ ਫੈਸਲੇ ਜਿਹੜੇ ਨੇ ਉਹ ਵਿਦਿਆਰਥੀਆਂ ਦੇ ਮੁਤਾਬਕ ਲਿੱਤੇ ਗਏ ਸੀ। ਦੂਸਰਾ ਇਹ ਵੀ ਸਮਝਣ ਦੀ ਲੋੜ ਹੈ ਸਰਬ ਕਿ ਪੰਜਾਬ ਦੇ ਵਿੱਚ ਜਿਹੜੇ ਵਿਦਿਆਰਥੀ ਨੇ ਜਿਹੜੇ ਦਸਵੀਂ ਬਾਰ੍ਹਵੀਂ ਕਰਨ ਤੋਂ ਬਾਅਦ canada ਚਲੇ ਜਾਂਦੇ ਨੇ, ਤੀਹ ਤੀਹ ਲੱਖ ਰੁਪਈਆ ਦੇ ਦਿੰਦੇ ਨੇ, ਉਹ ਟਰੈਵਲ ਏਜੰਟ ਉਹਨਾਂ ਨੂੰ ਚੰਗੇ ਕਾਲਜ ਉੱਥੋਂ ਦੇ ਭੇਜਣ ਦੀ ਬਜਾਏ ਅਜਿਹੇ ਇੰਸਟੀਚਿਊਟ ਭੇਜ ਇੰਸਟੀਚਿਊਟ ਦੇ ਵਿੱਚ ਭੇਜ ਦਿੱਤਾ ਜਾਂਦਾ ਜਿੱਥੇ ਉਹਨਾਂ ਦੀ ਜ਼ਿਆਦਾ ਤਵੱਜੋ ਨਹੀਂ ਹੁੰਦੀ ਔਰ ਉਹ ਸਿਰਫ ਇੱਕ ਖਾਨਾ ਪੂਰਤੀ ਦਾ ਕੰਮ ਕਰਦੇ ਨੇ ਔਰ ਬਹੁਤ ਸਾਰੇ ਪ੍ਰਾਈਵੇਟ ਇੰਸਟੀਚਿਊਟ canada ਦੇ ਵਿੱਚ ਅਜਿਹੇ ਖੁੱਲ ਗਏ ਨੇ ਔਰ ਇਸੇ ਵਜ੍ਹਾ ਕਰਕੇ ਉਹਨਾਂ ਦੀ ਮਾਨਤਾ ਨਹੀਂ ਹੁੰਦੀ ਔਰ ਜਦੋਂ ਕੰਮ ਦੇ ਲਈ ਉਹਨਾਂ ਵਿਦਿਆਰਥੀਆਂ ਨੇ ਜਾਣਾ ਹੁੰਦਾ ਕੰਮ ਮਿਲਦਾ ਨਹੀਂ ਹੈ।
ਹੂੰ ਜੀ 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 ਹੂੰ
ਔਰ ਅਜਿਹਾ ਮੁੱਦਾ ਅਸੀਂ ਦੇਖਿਆ ਸੀਗਾ ਕਿ ਤਿੰਨ ਸੌ ਤੋਂ ਜ਼ਿਆਦਾ ਵਿਦਿਆਰਥੀ ਜਿਨ੍ਹਾਂ ਦਾ ਦਾਖਲਾ ਹੋਇਆ ਸੀ ਉਹਨਾਂ ਨੂੰ ਵਾਪਸ ਰਿਪੋਰਟ ਕਰਨ ਦਾ ਮਸਲਾ ਉੱਠਿਆ, ਫਿਰ ਉੱਥੇ ਪ੍ਰੋਟੈਸਟ ਵਿਦਿਆਰਥੀਆਂ ਦੇ ਵੱਲੋਂ ਕਰਨਾ ਸ਼ੁਰੂ ਕਰ ਦਿੱਤਾ ਗਿਆ।
ਹੂੰ
ਤਾਂ ਇਸ ਵਜ੍ਹਾ ਕਰਕੇ ਉੱਥੋਂ ਦੇ ਜਿਹੜੇ ਇੰਸਟੀਚਿਊਟ ਨੇ ਉਹ ਪ੍ਰਾਈਵੇਟ ਇੰਸਟੀਚਿਊਟ ਦਾ ਵੀ ਹੁਣ ਧਿਆਨ ਰੱਖਿਆ ਜਾ ਰਿਹਾ, ਕਿਉਂਕਿ ਇਹ ਸ਼ਿਕਾਇਤ ਇੱਕ ਮਿਲੀ ਸੀਗੀ ਕਿ ਇੱਕ ਪ੍ਰਾਈਵੇਟ ਇੰਸਟੀਚਿਊਟ ਦੇ ਵਿੱਚ ਜਿਹੜਾ ਵਾ ਆਨਲਾਈਨ ਕਲਾਸਿਸ ਜਿਹੜੀਆਂ ਲੱਗ ਰਹੀਆਂ ਸੀਗੀਆਂ, ਔਰ ਇਹ ਜਦੋਂ ਵਿਦਿਆਰਥੀ ਨੇ ਦਾਖਲਾ ਲਿਆ ਤਾਂ ਉਹਨਾਂ ਨੂੰ ਇਹ ਕਹਿ ਦਿੱਤਾ ਗਿਆ ਸੀਗਾ ਕਿ ਉੱਥੇ ਰੈਗੂਲਰ ਪੜ੍ਹਾਈ ਹੋਏਗੀ, ਲੇਕਿਨ ਜਦੋਂ ਉੱਥੇ ਪਹੁੰਚੇ ਤਾਂ ਆਨਲਾਈਨ ਕਲਾਸਿਸ ਜਿਹੜੀਆਂ ਨੇ ਵਿਦਿਆਰਥੀਆਂ ਨੂੰ ਮਿਲ ਰਹੀਆਂ ਸੀਗੀਆਂ।
ਹੂੰ ਜੀ ਜੀ ਪੰਕਜ ਜੀ ਹੂੰ ਹੂੰ
ਇਸ ਵਜ੍ਹਾ ਕਰਕੇ ਵੀ ਜਿਹੜਾ ਵਾ ਲਿਵਿੰਗ ਸਟੈਂਡਰਡ ਜਿਹੜਾ ਐਜੂਕੇਸ਼ਨ ਦਾ ਵਾ, ਉਸ ਦੇ ਵਿੱਚ ਖਾਮੀਆਂ ਦੇਖਣ ਨੂੰ ਮਿਲੀਆਂ, ਕੁਆਲਿਟੀ ਪੂਅਰ ਦੇਖਣ ਨੂੰ ਮਿਲੀ।
ਜੀ ਪੰਕਜ ਜੀ ਹੂੰ।
ਇਸ ਕਰਕੇ ਇਹ ਫੈਸਲਾ ਜਿਹੜਾ ਵਾ ਉਹ ਲੈਣਾ ਪਿਆ।